ਗੱਲ ਕਰਦੇ ਹਾਂ ਪੰਜਾਬ ਵਿੱਚ Driving licence ਦੀ। ਪਹਿਲਾਂ Driving licence Punjab ਦੇ ਵਿੱਚ ਬਣਾਉਣਾ ਬਹੁਤ ਔਖਾ ਸੀ ਅਤੇ ਜਾਂ ਫਿਰ ਵਿਚੋਲਗਿਰੀ ਕਰਨੀ ਪੈਂਦੀ ਸੀ, ਵਿਚੋਲੇ ਵਿੱਚ ਪਾਉਣੇ ਪੈਂਦੇ ਸੀ ਅਤੇ ਵਿਚੋਲਗੀ ਦੇ ਵਿੱਚ ਪੈਸੇ ਖਵਾਉਣੇ ਪੈਂਦੇ ਸੀ ਅਤੇ 5 ਤੋਂ 7 ਹਜ਼ਾਰ ਰੁਪਏ 'ਚ Driving licence ਬਣ ਕੇ ਤੁਹਾਡੇ ਘਰ ਆਉਂਦਾ ਸੀ ਅਤੇ ਜਾਂ ਫਿਰ ਬਹੁਤ ਲੰਮਾ ਪ੍ਰੋਸੀਜਰ ਸੀ ਕਿ ਤੁਹਾਨੂੰ Driving licence ਬਣਾਉਣਾ ਬਹੁਤ ਔਖਾ ਸੀ, ਜਾਂ ਫਿਰ ਜ਼ਿਆਦਾ ਪੈਸੇ ਦੇਣੇ ਪੈਂਦੇ ਸੀ, ਵਿਚੋਲਗਿਰੀਆਂ ਨੂੰ ਪੈਸੇ ਦੇਣੇ ਪੈਂਦੇ ਸੀ, ਤਾਂ ਜਾ ਕੇ ਤੁਹਾਡਾ Driving licence ਬਣਦਾ ਸੀ। ਹੁਣ ਪੰਜਾਬ ਸਰਕਾਰ ਇੱਕ ਨਵੀਂ ਸਕੀਮ ਲਾਗੂ ਕਰਨ ਜਾ ਰਹੀ ਹੈ ਪੂਰੇ ਭਾਰਤ ਦੇ ਵਿੱਚੋਂ। ਇਕੱਲੇ ਪੰਜਾਬ ਦੇ ਵਿੱਚ ਇਹ ਸਕੀਮ ਅਗਰ ਲਾਗੂ ਹੋ ਜਾਂਦੀ ਹੈ, ਸਰਕਾਰ ਇਹਨੂੰ ਪੂਰੀ ਤਰ੍ਹਾਂ ਲਾਗੂ ਕਰ ਦਿੰਦੀ ਹੈ, ਤਾਂ ਜਿਨ੍ਹਾਂ ਦੇ Driving licence ਨਹੀਂ ਬਣੇ, ਉਹਨਾਂ ਨੂੰ ਬਹੁਤ ਸੌਖਾ ਹੋ ਜਾਊਗਾ। ਉਹ ਬਿਲਕੁਲ ਸੌਖੇ ਤਰੀਕੇ ਨਾਲ Driving licence ਬਣਾ ਸਕਦੇ ਹੈ, ਬਿਨਾਂ ਕਿਸੇ ਜ਼ਿਆਦਾ ਪੈਸੇ ਦਿੱਤਿਆਂ ਤੋਂ। ਬਿਲਕੁਲ ਥੋੜ੍ਹੇ ਪੈਸਿਆਂ ਦੇ ਵਿੱਚ ਵਧੀਆ Driving licence online system ਦੇ ਹਿਸਾਬ ਨਾਲ ਤੁਹਾਡੇ ਘਰ ਆ ਜਾਣਾ ਹੈ, ਮਿੰਟੋ ਸਕਿੰਟੀ। ਪਰ ਤੁਹਾਨੂੰ ਇੱਕ Driving licence ਬਣਾਉਣ ਵਾਸਤੇ ਤੁਹਾਨੂੰ ਇੱਕ ਡਰਾਈਵਿੰਗ ਟੈਸਟ ਪਾਸ ਕਰਨਾ ਹੋਵੇਗਾ। ਉਹ ਤੁਹਾਡੇ ਡਾਕੂਮੈਂਟਸ ਪੂਰੇ ਹੋਣੇ ਚਾਹੀਦੇ ਹਨ, ਤੁਸੀਂ ਪੰਜਾਬ ਦੇ ਵਸਨੀਕ ਹੋਣੇ ਚਾਹੀਦੇ ਹੋ ਅਤੇ ਤੁਹਾਡਾ ਡਰਾਈਵਿੰਗ ਟੈਸਟ ਹੋਣ ਤੋਂ ਬਾਅਦ 15 ਜਾਂ 20 ਮਿੰਟਾਂ ਬਾਅਦ ਤੁਹਾਨੂੰ ਔਨਲਾਈਨ Driving licence ਕੱਢ ਕੇ ਦੇ ਦਿੱਤਾ ਜਾਵੇਗਾ। ਹੁਣ 20-25 ਦਿਨ ਜਾਂ ਮਹੀਨਾ 2 ਮਹੀਨੇ ਤੁਹਾਨੂੰ Driving licence ਬਣਾਉਣ ਦੀ ਇੰਤਜ਼ਾਰ ਨਹੀਂ ਕਰਨਾ ਪਵੇਗਾ। ਇਹ ਪੰਜਾਬ ਸਰਕਾਰ ਜਲਦੀ ਹੀ ਸਕੀਮ ਲਾਗੂ ਕਰਨ ਜਾ ਰਹੀ ਹੈ। ਇੱਕ ਗੱਲ ਹੋਰ ਹੈ, ਤੁਹਾਨੂੰ ਚੱਕਰ ਨਹੀਂ ਕੱਢਣੇ ਪੈਣਗੇ ਲੰਮੇ ਲੰਮੇ, ਕਿ ਤੁਹਾਨੂੰ ਦੂਰ ਤੱਕ ਜਾਣਾ ਨਹੀਂ ਪਵੇਗਾ ਕਿ ਤੁਹਾਡਾ ਜ਼ਿਲ੍ਹਾ ਕਿੱਥੇ ਪੈਂਦਾ ਹੈ, ਤੁਹਾਨੂੰ ਉੱਥੇ ਜਾਣ ਦੀ ਜ਼ਰੂਰਤ ਨਹੀਂ, ਤੁਹਾਡੇ ਤਹਿਸੀਲ 'ਚ ਜਾਣ ਦੀ ਜ਼ਰੂਰਤ ਨਹੀਂ। ਔਨਲਾਈਨ ਜਿੱਥੇ ਤੁਸੀਂ ਭਰਿਆ ਹੈ, ਉੱਥੇ ਤੁਹਾਨੂੰ ਨਾਲ ਦੀ ਨਾਲ 10 ਤੋਂ 15 ਮਿੰਟਾਂ 'ਚ Driving licence ਤੁਹਾਨੂੰ ਔਨਲਾਈਨ ਕੱਢ ਕੇ ਦਿੱਤਾ ਜਾਵੇਗਾ। ਅਤੇ ਇਹ ਸਭ ਤੋਂ ਪਹਿਲਾਂ ਇਹ ਸਕੀਮ ਪੰਜਾਬ ਦੇ ਵੱਡੇ ਸ਼ਹਿਰਾਂ ਤੋਂ ਲਾਗੂ ਕੀਤੀ ਜਾਵੇਗੀ। ਪੰਜਾਬ ਦੇ ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਭੁੱਲਰ ਸਿੰਘ, ਉਹਨਾਂ ਨੇ ਕਿਹਾ ਕਿ ਇਹ ਵੱਡੇ ਸ਼ਹਿਰਾਂ ਤੋਂ ਸ਼ੁਰੂ ਕਰਕੇ ਹੌਲੀ ਹੌਲੀ ਆਮ ਲੋਕਾਂ ਤੱਕ, ਆਮ ਛੋਟੇ ਕਸਬਿਆਂ ਤੱਕ, ਆਮ ਪਿੰਡਾਂ ਤੱਕ ਇਹ ਸਕੀਮ ਲਿਆਂਦੀ ਜਾਵੇਗੀ, ਤਾਂ ਜੋ ਡਰਾਈਵਿੰਗ ਲਾਇਸੈਂਸਾਂ ਦੇ ਵਿੱਚ ਘਪਲੇ ਹੁੰਦੇ ਹਨ, ਜੋ ਵਾਧੂ ਪੈਸਾ ਦੇਣਾ ਪੈਂਦਾ ਹੈ ਲੋਕਾਂ ਨੂੰ, ਨਾ ਦੇਣਾ ਪਵੇ। ਇਹ ਸਰਕਾਰ ਦੀ ਬਹੁਤ ਵੱਡੀ ਸਹੂਲਤ ਹੋਵੇਗੀ। ਭਾਰਤ ਦੇ ਵਿੱਚੋਂ ਪਹਿਲਾ ਜਿਹਾ ਸੂਬਾ ਹੋਵੇਗਾ ਪੰਜਾਬ, ਜਿੱਥੇ Driving licence ਬਣਾਉਣਾ ਇੰਨਾ ਸੌਖਾ ਹੋਵੇਗਾ। ਅਤੇ ਅਗਰ ਇਸ ਤਰ੍ਹਾਂ ਹੋ ਜਾਂਦਾ ਹੈ, ਅਗਰ ਇਹ ਸਰਕਾਰ ਪੂਰੀ ਤਰ੍ਹਾਂ ਸਕੀਮ ਨੂੰ ਲਾਗੂ ਕਰ ਦਿੰਦੀ ਹੈ, ਤਾਂ ਇਹ ਬਹੁਤ ਵੱਡੀ ਗੱਲ ਹੋਵੇਗੀ। ਤੁਸੀਂ ਵੀ ਆਪਣੀ ਕਮੈਂਟ ਦੇ ਕੇ ਤੁਸੀਂ ਆਪਣੇ ਕਮੈਂਟ ਜ਼ਰੂਰ ਦਿਓ ਅਤੇ ਇਹਦੇ ਬਾਰੇ ਜ਼ਰੂਰ ਰਾਏ ਦਿਓ ਵੀ ਇਹ ਲਾਗੂ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ, ਜਾਂ ਇਹਦੇ ਬਾਰੇ ਤੁਹਾਡੀ ਕੀ ਰਾਏ ਹੈ, ਤੁਸੀਂ ਜ਼ਰੂਰ ਦੱਸਣਾ। ਧੰਨਵਾਦ।